ਭਾਈ ਕਲਿਆਣਾ ਜੀ, ਜੋ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅਨੰਨ ਸੇਵਕ ਹੋਏ ਹਨ, ਜਿਸ ਸ਼ਹਿਰ ਵਿੱਚ ਰਹਿੰਦੇ ਸਨ, ਉਸ ਸ਼ਹਿਰ ਦੇ ਰਾਜੇ ਨੇ ਇਹ ਹੁਕਮ ਕਰ ਦਿੱਤਾ ਕਿ ਕਰਵਾ ਚੌਥ ਦਾ ਵਰਤ ਹਰ ਕਿਸੇ ਨੇ ਰੱਖਣਾ ਹੈ। ਉਸ ਦੇ ਹੁਕਮ ਅਨੁਸਾਰ ਸਾਰੇ ਇਲਾਕੇ ਦੇ ਲੋਕਾਂ ਨੇ ਵਰਤ ਰੱਖਿਆ, ਪਰ ਭਾਈ ਕਲਿਆਣਾ ਜੀ ਨੇ ਇਹ ਵਰਤ ਨਹੀਂ ਰੱਖਿਆ, ਸਗੋਂ ਆਪਣੇ ਵੱਲੋਂ ਲੰਗਰ ਲਗਾ ਦਿੱਤਾ। ਜਦੋਂ ਰਾਜੇ ਨੂੰ ਇਹ ਪਤਾ ਲੱਗਾ ਕਿ ਮੇਰੇ ਰਾਜ ਵਿੱਚ ਕਿਸੇ ਨੇ ਚੁੱਲ੍ਹਾ ਤੱਤਾ ਕੀਤਾ ਹੈ, ਉਹ ਆਪੇ ਤੋਂ ਬਾਹਰ ਹੋ ਗਿਆ ਅਤੇ ਉਸਨੇ ਭਾਈ ਕਲਿਆਣਾ ਜੀ ਦੀਆਂ ਲੱਤਾਂ ਵੱਢਣ ਦਾ ਹੁਕਮ ਸੁਣਾ ਦਿੱਤਾ। ਉਸਨੇ ਅਜੇ ਹੁਕਮ ਸੁਣਾਇਆ ਹੀ ਸੀ ਕਿ ਗਸ਼ ਖਾ ਕੇ ਡਿੱਗ ਗਿਆ। ਬੜਾ ਇਲਾਜ ਕੀਤਾ ਗਿਆ, ਪਰ ਉਸਦੀ ਸੁਰਤ ਨਾ ਪਰਤੇ। ਆਖਰ ਭਾਈ ਜੀ ਨੇ ਅਰਦਾਸ ਕੀਤੀ ਤਾਂ ਹੀ ਉਸਦੀ ਹੋਸ਼ ਪਰਤੀ ਅਤੇ ਜਦੋਂ ਰਾਜਾ ਨਵਾਂ ਨਰੋਵਾ ਹੋਇਆ ਤਾਂ ਉਸਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ। ਇਹ ਰਾਜਾ ਆਪ ਪੈਦਲ ਤੁਰ ਕੇ ਮੰਡੀ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਆਇਆ ਤਾਂ ਉਸ ਸਮੇਂ ਰਬਾਬੀ ਕੀਰਤਨ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ ਦਾ ਸ਼ਬਦ ਚੱਲ ਰਿਹਾ ਸੀ, ਜਿਸ ਨੂੰ ਸੁਣ ਕੇ ਇਹ ਫਿਰ ਸ਼ੰਕੇ ਵਿੱਚ ਪੈ ਗਿਆ।